ਵੇਰਕਾ ਜੀ ਆਇਆਂ ਨੂੰ। ਲੁਧਿਆਣਾ ਮੇਲੇ ਤੇ ਬਹੁਤ ਭਰਵਾਂ ਹੁੰਗਾਰਾ ਮਿਲਿਆ ਇਕੱਠ ਦਾ, ਬਹੁਤ ਕਿਸਾਨ ਆਏ ਨੇ ਮੇਲੇ ਤੇ, ਬਹੁਤ ਵਧੀਆ ਸਿੱਖਣ ਨੂੰ ਮਿਲਿਆ। ਇਕੱਠ ਬਹੁਤ ਹੋਇਆ, ਹਰ ਸਾਲ ਵਾਂਗੂ ਇਕੱਠ ਜਿਹੜਾ ਲਗਾਤਾਰ ਬਣਿਆ ਹੋਇਆ। ਭਰਾ ਖਰੀਦਦਾਰੀ ਵੀ ਕਰ ਰਹੇ ਨੇ ਤੇ ਕਈ ਦੇਖ ਵੀ ਰਹੇ ਨੇ। ਤੇ ਜਿਹੜੇ ਸੰਦ ਬਹੁਤ ਵੱਡੇ ਵੱਡੇ ਹੁੰਦੇ ਨੇ ਇੰਪਲੀਮੈਂਟ, ਸਾਰੇ ਭਰਾ ਜਿਹੜੇ ਸ਼ੋਅ ਨਮਾਇਸ਼ਾਂ ਕਰਦੇ ਨੇ। ਤੇ ਇਹ ਤੁਹਾਨੂੰ ਦਿਖਾਉਂਦੇ ਇੱਕ ਪੁਰਾਣੇ ਰੀਤੀ ਰਿਵਾਜ਼ਾਂ ਦੀ ਜਿਹੜੀ ਕਲਾਕਾਰੀ, ਕਰੋ ਚੈੱਕ।
ਤੋਰਾ ਵੀ ਤੋਰਾ ਵੀ ਏ ਹੇ। ਹੋ ਮੈਂ ਤਾਂ ਤੇਰੇ ਤੇ ਆਸ਼ਿਕ ਹੋ ਗਿਆ ਹਾਣ ਦੀਏ ਮਟਿਆਰੇ, ਨੀ ਕਾਲਜ ਰੋਡ ਤੇ ਨਾਕਾ ਲਾਉਂਦੇ। ਓ ਬੱਲੇ। ਹੋ ਤੈਨੂੰ ਮਿਲਦੇ ਮਾਰੇ, ਨੀ ਤੂੰ ਲੰਘ ਜਾਂਦੀ ਬੁੱਲ ਟੇਰ ਕੇ। ਉਹ ਹਸੰਦੀਏ ਸਰਕਾਰੇ ਨੌਕਰ ਤੇਰੇ ਆ, ਹਾਂ ਕਰਦੇ ਮਟਿਆਰੇ ਨੌਕਰ ਤੇਰੇ ਆ, ਕਰਦੇ ਮਟਿਆਰੇ ਨੌਕਰ ਤੇਰੇ ਆ, ਉਹ ਹਾਂ ਕਰਦੇ ਮਟਿਆਰੇ ਨੌਕਰ ਤੇਰੇ ਆ, ਹਾਂ ਕਰਦੇ ਮਟਿਆਰੇ ਨੌਕਰ ਤੇਰੇ ਆ।
ਉਧਰੇ ਹੋਣੇ ਉਹ ਤਾਂ ਨਾ। ਐਗਰੀ ਜ਼ੋਨ ਇੰਪਲੀਮੈਂਟ ਬਹੁਤ ਵਧੀਆ ਨੇ ਐਗਰੀ ਜ਼ੋਨ ਦੇ, ਬਹੁਤ ਵਧੀਆ ਕੰਮ ਕਰਦੇ ਆ। ਜਿਵੇਂ ਕਿ ਰੋਟਾਵੇਟਰ ਹੋ ਗਿਆ, ਬੇਲਰ ਵਗੈਰਾ ਹੋ ਗਿਆ, ਕਾਫੀ ਤਰ੍ਹਾਂ ਦੀਆਂ ਚੀਜ਼ਾਂ ਨੇ, ਕੰਪਿਊਟਰ ਕਰਾ ਵਧੀਆ ਨਾਮ ਬਣਾਇਆ ਇਹਨਾਂ ਨੇ ਐਗਰੀ ਜ਼ੋਨ ਵਾਲਿਆਂ ਨੇ। ਆਹ ਬੇਲਰ ਆ ਗਿਆ ਜਿਹੜਾ ਕਿ ਪਰਾਲੀ ਇਕੱਠੀ ਕਰਦਾ, ਬਹੁਤ ਹੀ ਵਧੀਆ, ਬਹੁਤ ਵਿਸ਼ੇਸ਼ਤਾਵਾਂ ਨੇ। ਸੰਦ ਵੱਡੇ ਹੋ ਗਏ ਮਾੜੇ ਜਿਹੜੇ ਜ਼ਿਮੀਂਦਾਰ ਦੇ ਵੱਸ ਦੀ ਗੱਲ ਨਹੀਂ ਰਹੀ, ਨਾ ਨਵੇਂ ਸੰਦ ਖਰੀਦਣ ਦੀ, ਨਾ ਸੰਦ ਇਕੱਠਾ ਕਰਨ ਦੀ, ਕਿਉਂਕਿ ਜਿਹੜੇ ਤਕੜੇ ਨੇ ਜ਼ਿਮੀਂਦਾਰ ਫਾਰਮ ਵਾਲੇ, ਉਹਨਾਂ ਦੇ ਵੱਸ ਦੀ ਗੱਲ ਹੈ ਗ੍ਰੀਨਲੈਂਡ, ਕਿਉਂਕਿ ਸੰਦ ਬਹੁਤ ਭਾਰੀ ਹੋ ਗਏ, ਵੱਡੇ ਹੋ ਗਏ। ਚੌਂਕੀ ਸਰਦਾਰ ਭਰਾ ਖੜ੍ਹਾ ਹੈ ਗ੍ਰੀਨਲੈਂਡ ਵਾਲਿਆਂ ਦੇ, ਬਹੁਤ ਵਧੀਆ ਇਨਸਾਨ ਨੇ। ਗ੍ਰੀਨਲੈਂਡ ਇੰਪਲੀਮੈਂਟ ਬਹੁਤ ਵੱਡੇ ਵੱਡੇ ਹੋ ਗਏ, ਤਵੀਆਂ ਲੈ ਲਓ, ਹੈਰੋਂ ਲਾ ਲਓ, ਰੋਟਾਵੇਟਰ, ਟਰੈਕਟਰ, ਟਰਾਲੀਆਂ, ਪੈਨਾਂ, ਮਸ਼ੀਨਾਂ, ਜ਼ੀਰੋ ਡਰਿੱਲ, ਸੁਪਰ ਸੀਡਰ, ਜਿਹੜਾ ਕਿ ਮਾੜੇ ਬੰਦੇ ਦੇ ਵੱਸ ਦੀ ਗੱਲ ਨਹੀਂ ਹੈਗੀ। ਜਿੱਦਾਂ ਕਿ ਸਰਕਾਰ ਕਹਿ ਰਹੀ ਹੈ ਵੀ ਮਤਲਬ ਪਰਾਲੀ ਨੂੰ ਅੱਗ ਨਾ ਲਗਾਓ, ਇਹ ਪਰਾਲੀ ਜਿਹੜੀ ਹੈ ਜ਼ਮੀਨ ਦੇ ਵਿੱਚ ਹੀ ਮਿਕਸ ਕਰੋ ਜਾਂ ਉਹਨਾਂ ਨੂੰ ਇਕੱਠਾ ਕਰਕੇ ਬਾਹਰ ਕੱਢੋ ਵਾਹਣ 'ਚੋਂ। ਇਹ 'ਤੇ ਵੀ ਬਹੁਤ ਖਰਚਾ ਆਉਂਦਾ, ਖਰਚੇ ਵੱਢਣ ਦਾ, ਫਿਰ ਇਕੱਠੇ ਕਰਨ ਦਾ ਲਾ ਲਓ, ਕਾਫੀ ਚੀਜ਼ਾਂ ਬੜੇ ਸੰਦ ਵਾਲਿਆਂ ਦੀਆਂ ਗੱਲਾਂ ਰਹਿ ਗਈਆਂ।
ਬਾਕੀ ਦਾ ਸਪਰੇਹਾਂ ਵਾਲੇ ਭਰਾ ਨੇ, ਤੇਲ ਵਾਲੇ ਆ ਗਏ। ਬਹੁਤ ਵੱਡੀ ਵੱਡੀਆਂ ਨੁਮਾਇਸ਼ਾਂ 'ਤੇ ਆਏ ਹੋਏ ਨੇ। ਢੋਲੀਆਂ ਵਾਲੇ, ਇਕੱਠ ਬਹੁਤ ਸੀ ਸਭ ਤਰ੍ਹਾਂ ਦਾ। ਦੁੱਧ ਵਾਲੀਆਂ ਢੋਲੀਆਂ ਹੋ ਗਈਆਂ, ਕੇਨੀਆਂ ਕਹਿ ਸਕਦੇ ਹਾਂ ਆਪਾਂ। ਬਾਕੀ ਹਰ ਤਰ੍ਹਾਂ ਦੇ ਪ੍ਰੋਡਕਟਾਂ ਵਾਲੇ ਆਏ ਨੇ, ਕ੍ਰਿਸਟਲ ਵਾਲੇ, ਬਾਕੀ ਹੋਰ ਲੈਂਪੀਸ ਆ ਗਏ। ਪੁਰਾਣੀ ਗੁਰਮੁਖੀ ਲਿਪੀ ਦੇ ਵਿੱਚ ਪੰਜਾਬੀ ਦੇ ਵਿੱਚ ਅਨੁਵਾਦ ਕੀਤਾ ਹੋਇਆ, ਬਹੁਤ ਹੀ ਸੋਹਣੇ ਲੱਗੇ। ਇਕੱਠ ਬਹੁਤ ਜ਼ਿਆਦਾ। ਖੁਰਾਕ ਪਸ਼ੂਆਂ ਵਾਸਤੇ ਜਿਹੜਾ ਹੱਲ ਕਲੈਂਚਰ ਵਾਲੇ, ਇਹ ਵੀ ਇੱਕ ਤੀਰ ਤੁੱਕੀ ਹੁੰਦਾ। ਬਾਕੀ ਉਹਦਾ ਜਿਹੜਾ ਕੋਈ ਪ੍ਰੋਡਕਟ ਆ ਪਸ਼ੂ ਖਾਂਦਾ, ਲਗਾਤਾਰ ਕੰਮ ਤਾਂ ਜ਼ਰੂਰ ਕਰਦਾ, ਪਰ ਸੌ ਪਰਸੈਂਟ ਨਹੀਂ ਕਹਿੰਦੇ, ਕਿਉਂਕਿ ਪਸ਼ੂ 'ਚ ਹੋਰ ਵੀ ਕੋਈ ਕਾਰਨ ਹੋ ਸਕਦੇ ਨੇ ਖੁਰਾਕ ਹੋਣ।
Put her in the ice, head to toe in tie-dye. Wonder where this fairy came from. She's from heaven. Heart size of the Amazon, hand steady, hair long, holding fire in her hands. She starts to dance. Oh, mystical, magical, beautiful queen of the night. Ooh, Shiva by her side. I know that's right. Ah, look out, make way, tear it up. Don't play, cut it off, grow back, throw it back. Oh, in the stands, tell me who consider like that. Ooh, who's gonna stop me from giving my all? No way. Pull on my heartstrings and answer the call. Okay. Sun rise up, then she taking it down.
Spray ਕਰਦੇ ਨਾਲ ਹੁੰਦੇ। ਹਾਂਜੀ, ਨਜ਼ਰਾਂ ਲੱਗੀਆਂ ਹੋਈਆਂ ਨੇ। ਡੀ ਐਸ ਆਰ ਥੋੜੀ ਜਿਹੀ ਕਾਮਯਾਬ ਘੱਟ ਹੋਈ ਆ। ਡੀ ਐਸ ਆਰ ਕਾਮਯਾਬੀ ਘੱਟ ਫੜੀ ਆ ਡੀ ਐਸ ਆਰ ਨੇ।
ਹੈਂ, ਡੂੰਘੇ ਜਾਊ ਇਹ, ਡੂੰਘੇ ਵੀ ਜਾਊਗੇ ਇਹ, ਘੱਟ ਛੁਰੀਆਂ ਪਿੰਗੀਆਂ ਵਾਲੀਆਂ ਹਨਾ। ਹੈਂ ਹੈਂ
ਤੂੰ ਜਾ ਕੇ ਦੇਖ ਵੀਰੇ, ਜਾ ਕੇ ਦੇਖ।
ਕਿਉਂ ਹੂੰ ਖਿੱਚਣਗੇ ਵੱਡੇ ਸੰਦ। ਹੈਂ।
ਜਿਹੜੀ ਗਾਂਹ ਦੀ ਆਉਣ ਵਾਲੀ ਆ, ਉਹ ਆਈ ਆ ਸਵੇ ਜੇ ਦੇਖਾ ਜਾਏ।
ਪਟਾਕੇ ਬਹੁਤ ਵਧੀਆ ਹੋ ਗਏ ਨਾ।
ਕਿਸੇ ਵੀ ਪ੍ਰੋਡਕਟ ਦੀ ਜਾਣਕਾਰੀ ਲੈਣ ਲਈ ਸਾਡੇ ਸਟਾਲ ਤੇ ਆਓ, ਜਾਣਕਾਰੀ ਲਓ ਅਤੇ ਫਿਰ ਬੁਕਿੰਗ ਕਰਾਓ। ਕੇ ਐਸ ਗਰੁੱਪ ਮਲੇਰਕੋਟਲਾ। ਰੂਟਾਵੇਟਰ, ਸੁਪਰ ਸੀਡਰ, ਬੁਲਡੋਜ਼ਰ ਲੈ ਲਓ। ਕੇ ਐਸ ਚੁਰਾਨਵੇਂ ਪਚਵੰਜਾ ਸੈਲਫ ਕੰਬਾਈਨ ਹਾਰਵੈਸਟਰ। ਕੇ ਐਸ ਗਰੁੱਪ ਵੱਲੋਂ ਕਿਸਾਨ ਮੇਲੇ ਉੱਪਰ ਕੇ ਐਸ ਦੇ ਰੀਪਰ ਤੇ ਲਗਾ ਦਿੱਤਾ ਹੈ ਭਾਰੀ ਡਿਸਕਾਊਂਟ। ਮੇਲੇ ਦੇ ਕਿਸਾਨ ਮੇਲੇ ਉੱਪਰ ਕਿਸਾਨਾਂ ਕੇ ਐਸ ਨੇ ਲਗਾ ਦਿੱਤਾ ਹੈ ਕੇ ਐਸ ਦੇ ਰੀਪਰ ਉੱਪਰ ਭਾਰੀ ਡਿਸਕਾਊਂਟ। ਕੇ ਐਸ ਗਰੁੱਪ ਦੀ ਸਟਾਲ ਤੇ ਪਹੁੰਚੇ ਸਾਰੇ ਕਿਸਾਨ ਭਰਾਵਾਂ ਦਾ ਅਸੀਂ ਜੀ ਆਇਆਂ ਆਖਦੇ ਹਾਂ। ਵਧੇਰੀ ਜਾਣਕਾਰੀ ਲਈ ਸਾਡੇ ਹੈਲਪ ਡੈਸਕ ਲੱਗੇ ਹੋਏ ਨੇ, ਤੁਸੀਂ ਉਹਨਾਂ ਤੇ ਆ ਕੇ ਜਾਣਕਾਰੀ ਲੈ ਸਕਦੇ ਹੋ। ਕਿਸੇ ਵੀ ਪ੍ਰੋਡਕਟ ਦੀ ਜਾਣਕਾਰੀ ਲੈਣੀ ਹੈ ਤਾਂ ਸਾਡਾ ਹੈਲਪ ਡੈਸਕ ਲੱਗਿਆ ਹੋਇਆ। ਕਿਸਾਨ ਦੀ ਜਾਣਕਾਰੀ ਲੈਣੀ ਹੈ ਤਾਂ ਸਾਡਾ ਹੈਲਪ ਡੈਸਕ ਲੱਗਿਆ ਹੋਇਆ।
ਹਾਂਜੀ, ਹੌਲੈਂਡ ਆ ਗਿਆ ਜੀ ਛਪੰਜਾ ਵੀ, ਝੋਟਾ ਟਰੈਕਟਰ, ਸਾਰੇ ਪਾਸੇ ਜਿਹੜਾ ਛਾਇਆ ਪਿਆ, ਬੜਾ ਨਾਮ ਰੋਸ਼ਨ ਕੀਤਾ।
ਲਗਾ ਦਿੱਤਾ ਹੈ।
ਕੁਛ ਜੱਗੇ ਬੌਸ ਦੀ ਕਰਾਮਾਤ ਹੈ, ਕੀ ਫਿੱਟ ਕਰਦਾ ਉਹ ਪੰਪ ਵਗੈਰਾ ਦਾ, ਕੀ ਬਹੁਤ ਜੁਰਤ ਭਰ ਦਿੰਦਾ ਟਰੈਕਟਰ ਦੇ ਵਿੱਚ। ਸਾਰੇ ਪਾਸੇ ਜਿਹੜਾ ਹੋਲੈਂਡ ਹੋਲੈਂਡ ਕਰਾਈ ਪਈ ਹੈ, ਦੁੱਗਣੀ ਪਾਵਰ ਬਣ ਜਾਂਦੀ ਹੈ। ਹੋਲੈਂਡ ਤਾਂ ਪਹਿਲਾਂ ਵੀ ਸੀ, ਚਲੋ ਇਹਦੇ ਨਾਲ ਮੋਡੀਫਾਈ ਕਰਨ ਦੇ ਨਾਲ ਜਿਹੜਾ ਇਹਨੇ ਨਾਮ ਹੋਰ ਵੀ ਆਪਣਾ ਉੱਚਾ ਕਰ ਲਿਆ, ਕੱਦ ਆਪਣਾ ਬਹੁਤ ਵਧੀਆ ਬਣਾ ਲਿਆ ਹੋਲੈਂਡ ਨੇ। ਮਹਿੰਗਾ ਜ਼ਰੂਰ ਹੈ ਟਰੈਕਟਰ, ਹਰੇਕ ਦੇ ਵੱਸ ਦੀ ਗੱਲ ਨਹੀਂ, ਪਰ ਕੀ ਹੈ, ਜਿੱਥੇ ਇਹ ਖੜ੍ਹਾ ਹੁੰਦਾ
ਕਿਸਾਨਾਂ ਦੀ
ਤਾਂ ਫਿਰ ਵਜ੍ਹਾ ਬਾਜੀ ਕਰਾਉਂਦਾ, ਜਿੱਥੇ ਖੜਦਾ ਤਾਂ ਹੋਰ ਕੋਈ ਖੜਦਾ ਨਹੀਂ ਹੈਗਾ।
ਕੇ ਐਸ ਗਰੁੱਪ
ਵਧੀਆ ਟਰੈਕਟਰਾਂ 'ਚ ਆਉਂਦਾ।
ਵਧੇਰੀ ਜਾਣਕਾਰੀ ਲਈ ਸਾਡੇ ਸਟਾਲ ਤੇ ਕੇ ਐਸ ਗਰੁੱਪ ਦੇ ਕਿਸੇ ਵੀ ਪ੍ਰੋਡਕਟ ਦੀ ਸਟਾਲ ਉੱਪਰ ਰੂਟਾਵੇਟਰ, ਸੁਪਰ।
ਇਕੱਠ ਬਹੁਤ ਜ਼ਿਆਦਾ। ਇੰਜਣ ਆ ਗਏ।
ਡਿਸਕਾਊਂਟ ਡਿਸਕਾਊਂਟ ਦੀ ਜਾਣਕਾਰੀ ਲੈਣੀ ਹੈ, ਸਾਡੇ ਸਟਾਲ ਤੇ ਇੱਕ ਵਾਰ ਜ਼ਰੂਰ ਆਓ, ਜ਼ਰੂਰ ਲੈ ਸਕਦੇ ਹੋ।
ਕਬੋਟਾ ਨਵੀਂ ਪਛਾਣ ਬਣਾਉਂਦਾ ਫਾਰਮ ਟਰੱਕ, ਗੱਭਰੂ ਹੈ ਵੀ। ਇਹ ਵੀ ਚੱਲ ਰਿਹਾ ਸਲੋ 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 ਜੇ ਚੱਲੇ ਨੇ ਫਾਰਮ ਟਰੱਕ, ਪਹਿਲਾਂ ਵਧੀਆ ਆਏ ਨੇ। ਜਦੋਂ ਦਾ ਹਾਲੈਂਡ ਨੇ ਤਰੱਕੀ ਕੀਤੀ ਹੈ, ਬਾਕੀ ਦਾ ਮੂਸੇ ਵਾਲੇ ਵਾਂਗੂ ਬਾਕੀ ਥੋੜ੍ਹੇ ਬਿਠਾ ਜੇ ਦਿੱਤੇ, ਚੱਲਦੇ ਤਾਂ ਹੈਗੇ ਨੇ, ਬਿਠਾ ਜੇ ਦਿੱਤੇ। ਦਹਿਸ਼ਤ ਤਾਂ ਫਿਰ ਦਹਿਸ਼ਤ ਹੀ ਹੁੰਦੀ ਹੈ। ਕਬੋਟਾ ਛੋਟੇ ਹੈ, ਬਾਗਾਂ ਵਾਸਤੇ ਲਾ ਲਓ ਜਾਂ ਸਬਜ਼ੀ ਸਬਜ਼ੀਆਂ ਵਾਸਤੇ ਛੋਟੇ ਟਰੈਕਟਰ ਹੈ। ਕੰਮ ਵਧੀਆ ਦਿੰਦੇ ਨੇ ਜੀ, ਕੋਈ ਮਾੜੀ ਗੱਲ ਨਹੀਂ ਹੈਗੀ, ਵਧੀਆ ਨੇ। ਗੰਨੇ ਲਾ ਰੱਖੇ ਨੇ ਪਤੰਦਰਾਂ ਨੇ ਟਾਇਰਾਂ 'ਚ ਮਸ਼ਹੂਰੀ ਕਰਨ ਵਾਸਤੇ। ਛੋਟਾ ਜਿਹਾ ਟਰੈਕਟਰ ਹੈ, ਸੋਹਣਾ ਲੱਗ ਰਿਹਾ, ਬਹੁਤ ਵਧੀਆ। ਅੱਗੇ ਹੋਰ ਦਿਖਾਉਣਾ ਤੁਹਾਨੂੰ ਫਾਰਮ ਟਰੱਕ ਪੰਤਾਲੀ। ਬੜੇ ਪੁਰਾਣੇ ਸਮੇਂ ਤੋਂ ਚੱਲਿਆ ਆ ਰਿਹਾ ਫਾਰਮ ਟਰੱਕ, ਹੌਲੀ ਹੌਲੀ ਚੱਲੀ ਜਾਂਦਾ, ਕਿਉਂਕਿ ਅੱਜ ਕੱਲ੍ਹ ਦੀ ਜਿਹੜੀ ਪਸੰਦ ਕੁਛ ਹੋਰ ਹੈ। ਮਹਿੰਦਰਾ ਅਰਜਨ, ਅਰਜਨ ਉਹ ਵੀ ਬਹੁਤ ਵਧੀਆ ਚੱਲਿਆ, ਜਿੱਦਾਂ ਕਿ ਫੋਰ ਬਾਈ ਫੋਰ ਅਚਾਰ ਪਾਉਣ ਵਾਸਤੇ ਉੱਪਰ ਟੈਂਕੀ ਲਾ ਕੇ ਅਚਾਰ ਵਾਲੀ, ਬਹੁਤ ਵਧੀਆ ਦੌੜਦਾ ਜੀ, ਵਧੀਆ ਕੰਮ ਕਰਦਾ, ਵਧੀਆ ਜ਼ੋਰ ਮਾਰਦਾ ਪਰ ਸੋਹਣਾ ਟਰੈਕਟਰ ਅਰਜਨ। ਆਹ ਹੋਰ ਦਿਖਾਉਂਦੇ ਇੱਕ ਛੋਟਾ ਜਿਹਾ ਟਰੈਕਟਰ ਮੋਡੀਫਾਈ ਤਿਆਰ ਕੀਤਾ ਹੋਇਆ ਸਵਰਾਜ ਵਾਲਿਆਂ ਨੇ, ਬਹੁਤ ਵਧੀਆ।
Put her in the ice, head to toe in tie-dye. Wonder where this fairy came from. She's from heaven. Heart size of the Amazon, hand steady, hair long, holding fire in her hands. She starts to dance. Oh, mystical, magical, beautiful queen of the night. Ooh, Shiva by her side. I know that's right. Ah.